ਬੰਦੇ ਹਜੇ ਤੁਰੇ ਨਹੀਂ ਸੀਗੇ ਉੱਥੋਂ ਹੀ। ਮੈਂ ਫਿਰ ਪਹਿਲਾਂ ਉੱਥੇ ਬਾਰ ਤੇ ਬਹਿ ਗਿਆ ਛਾਵੇਂ ਜੇ, ਤੇ ਹੁਣ ਮੈਨੂੰ ਹੋ ਗਿਆ ਸੀ ਉੱਥੇ ਅੱਧਾ ਘੰਟਾ ਬੈਠੇ ਨੂੰ। ਫਿਰ ਮੈਂ ਕਿਹਾ ਚੱਲ ਹੁਣ ਮਾਰਕੀਟ ਦੇ ਨੇੜੇ ਜਿਹੇ ਨੂੰ ਚੱਲਦਾ, ਕਿਉਂਕਿ ਮੈਨੂੰ ਲੱਗਦਾ ਨਹੀਂ ਉਹਨਾਂ ਨੂੰ ਪਤਾ ਹੋਊਗਾ ਰਸਤੇ ਦਾ, ਲੋਕੇਸ਼ਨ ਪਾਉਣੀ ਪੈਣੀ ਆ। ਤਾਂ ਫਿਰ ਹੁਣ ਮੈਂ ਇੱਧਰ ਨੂੰ ਆ ਗਿਆ ਸੀ। ਭਾਈ ਅੰਦਰ ਸ਼ਾਂਤੀ ਜਿਹੀ ਆ, ਏਸੀ ਚੱਲਦੇ ਆ ਨਾ, ਉੱਥੇ ਬਹਿੰਦੇ ਆ ਜਾ ਕੇ ਬੈਂਚ ਝੜ ਜਿੰਨਾ ਚਿਰ ਨਹੀਂ ਆਉਂਦੇ। ਆ ਗਏ ਸੀ ਬੰਦੇ, ਆਉਂਦੇ ਹੀ ਗੇਮਾਂ ਵਾਲਿਆਂ 'ਚ ਵੜ ਗਏ। ਕਹਿੰਦੇ ਗੇਮਾਂ ਖੇਡਣੀਆਂ ਸੀ। ਉਹ ਬੈਠਾ ਨੀਵੀਂ ਪਾਈ, ਇੱਕ ਉਹ ਖੜਾ ਵਾ, ਇਹ ਸਾਰੇ ਹੀ ਆ। ਆ ਹੁਣ ਇਹਦੇ ਤੇ ਆ ਰੇਸ ਵੀ ਆ। ਪਹਿਲਾਂ ਇਹਨਾਂ ਦੀ ਫੋਟੋ ਆ ਗਈ ਸੀ, ਉਹ ਫੋਟੋ ਵੀ ਆਉਂਦੀ ਆ, ਉਹ ਦੇਖੋ ਵਿੱਚ। ਆਹ ਦੇਖੋ, ਛੋਟੀ ਜਿਹੀ ਫੋਟੋ ਆਉਂਦੀ ਆ ਇਹਨਾਂ ਦੀ। ਪਹਿਲਾਂ ਉਹੀ ਨਹੀਂ ਹੁੰਦੀਆਂ ਸੀ ਇਹੋ ਜਿਹੀਆਂ, ਮਾਰੀਓ ਤੇ ਹੀ ਦੇਈ ਜਾਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਰੁਪਈਆ ਰੁਪਈਆ, 2-2 ਰੁਪਈਏ। ਹੁਣ ਜਵਾਕ ਇੱਥੋਂ ਮਾਰਕੀਟ ਚੋਂ ਤਾਂ ਬਾਹਰ ਆ ਗਏ ਸੀ। ਹੁਣ ਜਵਾਕ ਕਹਿੰਦੇ ਵੀ ਅਸੀਂ ਜਾਣਾ ਮਾਰਿਆਂ ਤੇ, ਸਮੁੰਦਰ ਕੰਢੇ। ਸਮੁੰਦਰ ਕੰਢਿਆਂ ਨੂੰ ਮਾਰੇ ਕਹਿ ਦਿੰਦੇ ਆ ਇੱਥੇ। ਤੇ ਹੁਣ ਗੱਡੀ 'ਚ ਪਹਿਲਾਂ ਹੀ ਪੰਜ ਜਾਣੇ ਸੀਗੇ ਹਨਾ, ਜਵਾਕਾਂ ਸਮੇਤ। ਆਪਾਂ ਜਵਾਕਾਂ ਨੂੰ ਗੋਦੀ 'ਚ ਬਿਠਾ ਨਹੀਂ ਸਕਦੇ ਹੈਗੇ ਇੱਥੇ। ਤਾਂ ਹੈ ਤਾਂ ਇੱਕ 6-7 ਸਾਲ ਦਾ ਸੀ, ਇੱਕ 10-11 ਸਾਲ, 8-9, 10 ਕੁ ਸਾਲ ਦਾ ਸੀਗਾ। ਤੇ ਕਿਹਾ ਕਾਹਨੂੰ ਰਿਸਕ ਲੈਣਾ ਵਾ ਹਨਾ, ਕਈ ਵਾਰੀ ਜੇ ਰੋਕ ਲੈਣ ਫਿਰ ਜੁਰਮਾਨਾ ਕਰਦੇ ਆ ਇੱਥੇ। ਤਾਂ ਕਰਕੇ ਮੈਂ ਕਿਹਾ 10 ਕੁ ਮਿੰਟ ਹੀ ਲੇਟ ਹੋਊਂਗਾ, ਤੇ ਉੱਤੋਂ ਮਗਰੋਂ ਮੈਨੂੰ ਬੱਸ ਆ ਜਾਣੀ ਆ ਵੀ ਮੈਂ ਬੱਸ 'ਚ ਆਉਣਾ। ਹੁਣ ਇੱਥੇ ਬੱਸ ਆ ਜਾਣੀ ਆ, ਮੈਂ ਬੱਸ 'ਚ ਚਲੇ ਜਾਊਂਗਾ ਮਗਰੋਂ। ਉਹ ਤਾਂ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਆ ਜਾ, ਕਰ ਲੈਂਦੇ ਆ ਧੱਕਾ ਜਿਹਾ, ਬਿਠਾ ਲੈਂਦੇ ਆ ਗੋਦੀ 'ਚ। ਮੈਂ ਕਿਹਾ ਵੀ ਨਹੀਂ, ਕਾਹਨੂੰ ਰਿਸਕ ਲੈਣਾ, ਤੁਸੀਂ ਚਲੇ ਹੀ ਜਾਓ। ਕਈ ਵਾਰੀ ਨਾ ਬੱਸਾਂ ਤੋਂ ਇੱਥੋਂ ਐਂ ਬਹੁਤ ਗੁੱਸਾ ਚੜ੍ਹਦਾ ਟਰਾਂਸਪੋਰਟ ਤੇ। ਛੁੱਟੀ ਵਾਲੇ ਦਿਨ ਨਾ ਤਾਂ ਲਿਖ ਕੇ ਲਾਉਂਦੇ ਨੇ ਵੀ ਅੱਜ ਬੰਦ ਆ ਜਾਂ ਨਹੀਂ ਬੰਦ। ਊਂ ਛੁੱਟੀ ਵਾਲੇ ਤੋਂ ਬਗੈਰ ਦਿਨਾਂ ਦੇ ਵਿੱਚ ਤਾਂ 15-15, 20-20 ਮਿੰਟ ਬਾਅਦ ਆਉਂਦੀਆਂ ਰਹਿੰਦੀਆਂ ਨੇ ਹਨਾ। ਪਰ ਇਹ ਬਹੁਤ ਵੱਡੀ ਇਹਨਾਂ 'ਚ ਘਾਟ ਆ ਜਿਹੜਾ ਲਿਖ ਕੇ ਨਹੀਂ ਲਾਉਂਦੇ ਹੈਗੇ ਵੀ ਅੱਜ ਚੱਲਣੀ ਆ ਕਿ ਬੰਦ ਆ।
ਘੰਟਾ ਹੀ ਹੋ ਗਿਆ ਮੈਨੂੰ, ਅੱਧਾ ਪੌਣਾ ਘੰਟਾ ਖੜ੍ਹੇ ਨੂੰ, ਹਜੇ ਤੱਕ ਨਹੀਂ ਕੋਈ ਵੀ ਆਈ ਹੈਗੀ। ਨਾ ਇੱਥੇ ਕਿਤੇ ਲਿਖਿਆ ਆ ਰਿਹਾ, ਨਾ ਨੈੱਟ ਤੇ ਕੁਛ ਲਿਖਿਆ ਆ ਰਿਹਾ। ਹੁਣ ਫਿਰ ਇੱਕ ਇੱਥੇ ਉਹ ਮੇਨ ਰੋਡ ਆ, ਉੱਥੇ ਚੱਲਿਆ ਮੈਂ ਵੀ ਜੇ ਉੱਥੇ ਆ ਜਾਵੇ ਕੋਈ। ਉਹ ਮੈਂ ਕਿਹਾ ਚੱਲ ਕਾਹਨੂੰ ਰਿਸਕ ਲੈਣਾ, ਤੁਸੀਂ ਐਂ ਚਲੇ ਜਾਓ ਹੁਣ। ਉਹ ਆਈ ਆ ਇੱਕ, ਹੁਣ ਉੱਥੋਂ ਦੀ ਹੋ ਕੇ ਲੰਘੂ ਮੈਨੂੰ ਲੱਗਦਾ। ਹੁਣ ਇੱਥੋਂ ਇਹ ਨਾ ਵੀ ਮਗਰੀ ਮੁੜ ਜਾਵੇ। ਮੁੜ ਗਈ ਮਗਰੀ ਓਏ। ਨਹੀਂ ਨਹੀਂ, ਚਲੇ ਗਈ। ਹੁਣ ਇਹ ਇੱਥੇ ਹੀ ਆਉਣੀ ਆ ਜਿੱਥੇ ਮੈਂ ਖੜਨਾ ਜਾ ਕੇ ਇੱਥੋਂ। ਸ਼ੁਕਰ ਆ ਚੱਲ ਆ ਗਈ। ਇਹ ਨਾ ਹੋ ਜਾਵੇ ਮੇਰੇ ਤੇ ਫਰਮਾਤੇ ਤੇ ਜਾਣ ਤੋਂ ਪਹਿਲਾਂ ਪਹਿਲਾਂ ਮੁੜ ਕੇ ਆ ਜਾਵੇ, ਪਰ ਨਹੀਂ, ਇੰਨੀ ਤੇਜ਼ੀ ਤਾਂ ਨਹੀਂ ਕਰਦਾ। ਮੈਂ ਤਾਂ ਉੱਥੋਂ ਆ ਗਿਆ। ਪਹਿਲਾਂ 4:10 ਦਾ ਟਾਈਮ ਸੀਗਾ, ਉਹ ਨਹੀਂ ਆਈ ਹੈਗੀ ਨਾ। ਪਹਿਲਾਂ 3:40 ਦਾ ਸੀ, ਉਹ ਨਹੀਂ ਆਈ। ਫੇਰ 4:10 ਦਾ ਟਾਈਮ ਸੀ, ਉਹ ਨਹੀਂ ਆਈ। ਆ 4:20 ਵਾਲੀ ਸੀਗੀ, ਮੈਂ ਕਿਹਾ ਹੁਣ ਇਹ ਵੀ ਨਹੀਂ ਆਉਣੀ ਲੱਗਦੀ, ਵੀ ਆ ਮੇਨ ਰੋਡ ਤੇ ਆ ਜਾਨਾ, ਵੀ ਕਈ ਵਾਰੀ ਬੜੀਆਂ ਬੱਸਾਂ ਮਗਰੋਂ ਆ ਜਾਂਦੀਆਂ ਨੇ, ਵੀ ਚੱਲ ਉਹਨਾਂ 'ਚ ਬਹਿ ਕੇ ਚਲੇ ਜਾਊਂਗਾ। ਤੇ ਹੁਣ ਇਹ 4:20 ਵਾਲੀ ਆਈ ਗਈ। ਚੱਲ ਉਹ ਆ ਗਿਆ ਜਿੱਥੋਂ ਮੈਂ ਚੜ੍ਹਨਾ ਵਾ। ਉਹ ਜਿਹੜਾ ਦਰਖਤ ਆ, ਦਰਖਤ ਦੇ ਥੱਲੇ ਹੀ ਆ। ਹੁਣ ਅਣਜਾਣ ਬੰਦੇ ਨੂੰ ਕੀ ਪਤਾ ਲੱਗੂਗਾ ਵੀ ਲੈ ਦੱਸ ਆਹ ਬੱਸ ਦਾ ਸਟਾਪ ਆ। ਅਣਜਾਣ ਬੰਦਾ ਤਾਂ ਲੱਭਦਾ ਹੀ ਫਿਰੀ ਜਾਊਗਾ ਹਨਾ। ਵੀ ਕੁਛ ਬਣਾਓ ਤੁਸੀਂ, ਬੰਦੇ ਨੂੰ ਪਤਾ ਲੱਗੇ ਵੀ ਇਹ ਭਾਈ ਫਰਮਾਤਾ ਵਾ, ਵੀ ਬੱਸ ਸਟਾਪ ਆ। ਦੇਖਦੇ ਹਾਂ ਹੁਣ ਕਦੋਂ ਆਉਂਦੀ ਆ। ਹੁਣ ਆਹ ਕੋਈ ਟਾਈਮ ਹੀ ਨਹੀਂ ਲਿਖਿਆ ਹੈਗਾ ਬੱਸ ਦਾ। ਆਈ ਕਿਸੇ ਹੋਰ ਪਾਸੇ ਤਾਂ ਦੀ ਨਾ ਨਿਕਲ ਜਵੇ, ਹੁਣ ਇੱਧਰ ਦੀ ਆਵੇ ਹੀ ਨਾ। ਚਲੋ ਦੇਖੀ ਜਾਊ, ਨਹੀਂ ਫਿਰ ਉਹਨਾਂ ਨੂੰ ਹੀ ਫੋਨ ਕਰਨਾ ਪੈਣਾ, ਆ ਕੇ ਲੈ ਜਾਣਗੇ। ਗੱਡੀ ਤਾਂ 5-10 ਕੁ ਮਿੰਟ ਦਾ ਹੀ ਆ, ਫਿਰ ਉਹਨਾਂ ਨੂੰ ਛੱਡ ਕੇ ਉੱਥੇ ਮੈਨੂੰ ਆ ਕੇ ਲੈ ਜਾਣਗੇ। ਐਂ ਕਰ ਲਾਂਗੇ ਫਿਰ। ਹੁਣ ਲਾਸਟ ਤੇ ਤਾਂ ਇਹੀ ਕਰਨਾ ਪੈਣਾ ਵਾ। ਸ਼ੁਕਰ ਆ, ਮਿਲ ਹੀ ਗਈ ਬੱਸ। ਘੰਟੇ ਦੀ ਜੱਦੋ ਜਹਿਦ ਬਾਅਦ, ਘੰਟਾ ਡੇਢ ਘੰਟਾ ਹੀ ਹੋ ਗਿਆ। ਚਲੋ। ਉਹ ਚੱਲੇ ਬੰਦੇ ਅੰਦਰ। ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਇੱਥੇ ਆਉਣਾ, ਨਹੀਂ ਤਾਂ ਮੈਂ ਕੱਪੜੇ ਲੈ ਆਉਂਦਾ। ਚੱਲ ਬੰਦਾ ਨੇ ਇੱਥੇ ਕੁ ਨਹਾ ਲੈਂਦਾ। ਮੈਨੂੰ ਪਾਣੀ ਤੋਂ ਡਰ ਬਹੁਤ ਲੱਗਦਾ ਵਾ, ਮੈਂ ਪਾਣੀ ਦੇ ਵਿੱਚ ਜਾ ਕੇ ਰਾਜੀ ਨਹੀਂਗਾ, ਬਹੁਤ ਡਰ ਲੱਗਦਾ ਮੈਨੂੰ ਪਾਣੀ ਤੋਂ। ਵੈਸੇ ਬੰਦੇ ਨੂੰ ਸਵੀਮਿੰਗ ਆਉਣੀ ਚਾਹੀਦੀ ਆ। ਉਹ ਤਾਂ ਗਏ ਅੱਗੇ ਤਿੰਨੇ ਜਾਣੇ। ਮੈਨੂੰ ਤਾਂ ਇੱਥੇ ਤੱਕ ਜਾਂਦੇ ਨੂੰ ਐਂ ਲੱਗਦਾ ਵੀ ਆ ਗਿਆ ਪਾਣੀ। ਵੈਸੇ ਮੈਂ ਕੱਪੜੇ ਵੀ ਨਹੀਂ ਲੈ ਕੇ ਆਇਆ, ਚੱਲ ਨਹੀਂ ਤਾਂ ਨਹਾ ਹੀ ਲੈਂਦਾ। ਨਾਲ ਸੀਗੇ ਤਿੰਨ ਜਾਣੇ।
ਜਿੱਧਰ ਦੀਂਹਦਾ ਦੇਖੋ ਕਿੰਨੇ ਲੋਕੀ ਨਹਾਈ ਜਾਂਦੇ ਆ ਯਾਰ। ਮਸਾਂ ਆਉਂਦੀਆਂ ਇਹਨਾਂ ਨੂੰ ਗਰਮੀਆਂ ਦੀਆਂ ਛੁੱਟੀਆਂ ਇਸ ਕੰਮ ਨੂੰ ਹੀ। ਖਾਸੀਆਂ ਛੱਲਾਂ ਜਿਹੀਆਂ ਆਉਂਦੀਆਂ ਨੇ, ਮੇਰੇ ਪੱਟ ਤੱਕ ਪਹੁੰਚ ਗਈਆਂ ਇੱਥੇ ਹੀ। ਆਹ ਦੇਖ, ਇਹ ਆ ਰਿਹਾ। ਬਾਅਦ ਚ ਫੁਫਾਰੇ ਜਿਹੇ ਲਾਏ ਹੁੰਦੇ ਨੇ ਵੀ ਸਮੁੰਦਰ ਦਾ ਰੇਤਲਾ ਹੁੰਦਾ ਪਾਣੀ, ਵੀ ਜੇ ਇੱਥੇ ਸਾਬਣ ਲਾ ਕੇ ਬੰਦੇ ਨੇ ਨਹਾਉਣਾ ਵਾ ਤਾਂ ਇਹ ਪਾਣੀ ਬਹੁਤ ਠੰਡਾ ਹੁੰਦਾ, ਉਹਦੇ ਨਾਲੋਂ ਵੀ ਜ਼ਿਆਦਾ ਠੰਡਾ ਹੁੰਦਾ, ਜਿਵੇਂ ਬਰਫ਼ ਨਾਲ ਹੀ ਛੱਡਿਆ ਹੁੰਦਾ। ਪਰ ਨਹਾਉਣਾ ਪੈਂਦਾ ਫਿਰ, ਨਹੀਂ ਘਰੇ ਜਾ ਕੇ ਨਹਾ ਲਵੇ ਬੰਦਾ। ਨਹੀਂ ਉਹ ਰੇਤਾ ਜਿਹਾ ਐਂ ਚੁੱਭਦਾ ਜਿਹਾ ਹੀ ਰਹਿੰਦਾ ਸਰੀਰ ਤੇ ਜੇ ਨਾ ਨਹਾਵੇ ਇੱਥੇ। ਚਾਹੇ ਬੰਦਾ ਨਹਾਤਾ ਹੀ ਨਾ ਹੋਵੇ, ਚੱਲ ਇੱਕ ਘੁੰਮ ਫਿਰ ਕੇ ਤਾਂ ਹੋ ਹੀ ਜਾਂਦਾ ਬੰਦੇ ਦਾ ਸਰੀਰ ਨੂੰ ਥਕਾਵਟ, ਹੈ ਨਾ। ਚਾਹੇ ਨਹਾਤਾ ਵੀ ਨਾ ਹੋਵੇ ਬੰਦਾ, ਉਹੀ ਸਮੁੰਦਰ ਦੇ ਵਿੱਚ ਪੈਰ ਜਿਹੀ ਪਾ ਕੇ ਖੜ੍ਹ ਜਾਵੇ, ਪਤਾ ਨਹੀਂ ਉਹ ਕਿਹੋ ਜਿਹਾ ਹੁੰਦਾ, ਉੱਥੇ ਜਾ ਕੇ ਬੰਦਾ ਥੱਕ ਹੀ ਜਾਂਦਾ। ਤੇ ਸਰੀਰ ਜਿਹਾ ਥੱਕ ਗਿਆ ਸੀ, ਇੱਕ ਤਾਂ ਸਾਰੀ ਦਿਹਾੜੀ ਫਿਰਦੇ ਰਹੇ, ਫਿਰ ਇੱਕ ਉੱਪਰ ਦੀ ਉੱਥੇ ਚਲੇ ਗਏ ਤੇ ਹੁਣ ਆ ਕੇ ਘਰੇ ਵੜਿਆ ਸੀ। ਉਹ ਉੱਧਰ ਨੂੰ ਚਲੇ ਗਏ ਸੀ ਬਾਈ ਹੋਣੀ। ਤੇ ਚਲੋ ਠੀਕ ਆ ਜੀ। ਤੇ ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ ਵੀਰ ਭੈਣ ਨੇ, ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਜਿਨ੍ਹਾਂ ਨੇ ਕੀਤਾ ਹੋਇਆ, ਉਹ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।